ਤੁਸੀਂ ਦੇਖ ਰਹੇ ਹੋ 24 ਪੰਜਾਬ ਨੀ ਚੈਨਲ ਜ਼ਿਲ੍ਹਾ ਸੰਗਰੂਰ ਵਿੱਚ ਸ਼ਾਮ ਨੂੰ 4 ਵਜੇ ਤੋਂ ਜ਼ਿਲ੍ਹੇ ਦੇ ਥਾਂ ਮਤੇ ਇੰਡੀਅਨ ਔਇਲ ਡੀਪੋ ਤੇ ਸਰਕਾਰੀ ਰਣਵੀਰ ਕਾਲਜ ਉਤੇ ਹਵਾਈ ਹਮਲੇ ਸਮੇਂ ਆਉਣ ਵਾਲੇ ਮੁੱਖ ਸੁਰੱਖਿਆ ਰੱਖਣ ਦੇ ਅਭਿਆਸ ਲਈ ਮੌਕ ਡ੍ਰਿਲ ਕੀਤੀ ਗਈ ਸੀ। ਉਸ ਵੀ ਉੱਤੇ ਕਰਮਵਾਰ 3:00 4:00 3:00 ਤੋਂ 4:00 ਵਾਰੀ ਇੱਕ ਵਾ ਸਰਨ ਬਜਾਏ ਗਈ। ਇਸ ਤੋਂ ਬਾਅਦ ਅਭਿਆਸ ਸ਼ੁਰੂ ਹੋਇਆ। ਜਿਸ ਤੋਂ ਬਾਅਦ ਅੱਧੇ ਘੰਟੇ ਤੱਕ ਚੱਲੇ ਇੱਕ ਸਰਨ ਬਜਨ ਨਾਲ ਖਤਮ ਹੋ ਗਿਆ। ਇਸ ਦੌਰਾਨ ਅਭਿਆਸ ਕੀਤਾ ਗਿਆ। ਅਤੇ ਉਹਨਾਂ ਨੇ ਕਿਹਾ ਕਿ ਜੇਕਰ ਤੁਹਾਡੇ ਨੇੜੇ ਇਮਾਰਤਾਂ ਨਹੀਂ ਤਾਂ ਕਿਸੇ ਦਰਖਤ ਥੱਲੇ ਓਟਲੋ। ਜੇਕਰ ਤੁਸੀਂ ਕੁਈ ਥਾਂ ਨਹੀਂ ਤੇ ਧਰਤੀ ਦੀ ਛਾਤੀ 'ਤੇ ਪਰ ਲੇਟ ਜਾਓ ਤੇ ਆਪਣੇ ਉਂਗਲਿਆਂ ਨਾਲ ਕੰਨ ਬੰਦ ਕਰ ਲਓ ਇਸ ਸਮੇਂ ਕਿਸੇ ਵੀ ਪ੍ਰਕਾਰ ਦੀ ਰੋਸ਼ਨੀ ਨਾ ਕਰੋ ਬਹੁਤ ਵਿਆਸ ਦੇ ਰੈਹਸਲ ਕੀਤੀਆਂ ਗਈਆਂ ਤੇ ਇਸ ਮੌਕੇ ਤੇ ਡ੍ਰਿਲ ਦੀ ਅਗਵਾਈ ਬਿਦੇ ਐਕਟ ਡਿਪਟੀ ਕਮਿਸ਼ਨਰ ਸ੍ਰੀ ਅਮਿਤ ਬੱਬੀ ਦੀ ਅਗਵਾਈ ਚ ਹੋਈ ਜਦੋਂ ਕਿ ਇੰਡੀਅਨ ਆਰਮਡ ਫੋਰਸ ਦੇ ਮੌਕ ਡ੍ਰਿਲ ਤੇ ਸਵੀਰਾ ਵਿੱਚ ਦੇਖ ਸਕਦੇ ਹਾਂ ਐਨਸੀਸੀ ਦੇ ਹੋਰ ਪ੍ਰਸ਼ਾਸਨ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨਜ਼ਰ ਆ ਰਹੇ ਹਨ ਅਜੇ ਇਸ ਮੌਕੇ ਦੇ ਹਦਦਾਂ ਪਾਲ ਕਰਨ ਦੀ ਅਪੀਲ ਕੀਤੀ ਗਈ ਹੈ ਤੇ ਇਸ ਮੌਕੇ ਤੇ ਸ਼ਾਮ ਨੂੰ ਮੌਕ ਡ੍ਰਿਲ ਸਰੂਰ ਵਿੱਚ ਕੀਤੀ ਜਾਣੀ ਹੈ ਉਸ ਸੰਬੰਧੀ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਇਸ ਮੌਕੇ ਦੇਖ ਸਕਦੇ ਹੋ ਅਭਿਆਸ ਕਰਾਈ ਜਾ ਰਹੇ ਹਨ ਕਿਸ ਤਰ੍ਹਾਂ ਕੋਈ ਘਟਨਾ ਵਾਪਰ ਜੇ ਤਾਂ ਉਹਨਾਂ ਨੂੰ ਕਿਵੇਂ ਮਦਦ ਪਹੁੰਚਾਈ ਜਾਂਦੀ ਹੈ ਉਸ ਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਅਧਿਕਾਰੀ ਅਤੇ ਮੌਕ ਡ੍ਰਿਲ ਕੀਤੀ ਜਾ ਰਹੀਆਂ ਹਨ ਇਹ ਰਣਵੀਰ ਕਾਲਜ ਸੰਗਰੂਰ ਤੇ ਤਸਵੀਰਾਂ ਤੁਹਾਡੇ ਨਾਲ ਸਾਹਮਣੇ ਨਜ਼ਰ ਕਰ ਰਹੇ ਹਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਜਦੋਂ ਕੋਈ ਪੇਸ਼ੈਂਟ ਹੋ ਜਾਂਦਾ ਤਾਂ ਉਸ ਨੂੰ ਫੌਰਨ ਵੈਂਟੀਲੇਟਰ ਕਰਕੇ ਹਸਪੀਟਲ ਪਹੁੰਚਾਉਣ ਦੇ ਲਈ ਅਤੇ ਫਾਈਬਰ ਗਿਡ ਦੀ ਐਂਬੂਲੈਂਸ ਜਾਂ ਹੋਰ ਸਹੂਲਤਾਂ ਬਾਰੇ ਵੀ ਚਰਨਾ ਪਾਏਗਾ ਉਸ ਨੂੰ ਸੁਣਾਉਣੇ

Boa okay. ਮੌਕ ਡਿਲ ਜਿਹੜੀ ਕੀਤੀ ਜਾ ਰਹੀ ਹੈ ਇਸ ਸਬੰਧ ਵਿੱਚ ਅੱਜ ਕੀ ਕੀਤਾ ਜਾ ਰਿਹਾ ਹੈ ਅੱਜ ਜਿਹੜੀ ਮੌਡਲ ਕੀਤੀ ਜਾ ਰਹੀ ਹੈ ਇਹ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਪੁਲਿਸ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਤੇ ਰੱਖਿਆ ਸਿਵਾਲ ਦੇ ਜਿਹੜੇ ਸਹਿਯੋਗ ਨਾਲ ਜਿਹੜੀ ਮੌਡਲ ਕੀਤੀ ਜਾ ਰਹੀ ਹੈ ਇਹਦਾ ਮਕਸਦ ਇਹਦਾ ਉਦੇਸ਼ ਸਿਰਫ ਇੱਕ ਹੈ ਕਿ ਲੋਕਾਂ ਚ ਪਬਲਿਕ ਚ ਬਿਲਕੁਲ ਪੈਨਿਕ ਪੈਨਿਕ ਨਾ ਕ੍ਰੀਏਟ ਕਰਨ ਕੋਈ ਘਬਰਾਹਟ ਨਾ ਹੋਵੇ ਤੇ ਇਹ ਮੌਕ ਡਿਲ ਦਾ ਮੈਸੇਜ ਇਹੀ ਹੈ कि ਜਦੋਂ ਕਿਤੇ ਕੋਈ ਭੀੜ ਪੈਂਦੀ ਹੈ ਆਪਣੇ ਸਮਾਜ ਤੇ ਆਪਣੇ ਦੇਸ਼ ਤੇ ਆਪਣੇ ਸੰਗਰੂ ਵਾਸੀਆਂ ਤੇ ਤੇ ਆਪਾਂ ਉਹਦਾ ਨੇਡਰ ਹੋ ਕੇ ਸਾਹਮਣਾ ਕਰੀਏ ਤੁਸੀਂ ਜਿਵੇਂ ਦੇਖ ਸਕਦੇ ਹੋ ਸੁਣ ਵੀ ਸਕਦੇ ਹੋ ਹੂਟਰ ਵੱਜ ਰਿਹਾ ਜਦੋਂ ਹੂਟਰ ਵੱਜਦਾ ਮਤਲਬ ਇਹ ਹੈ ਕਿ ਹਾਂ ਕੋਈ ਨਾ ਕੋਈ ਐਮਰਜੈਂਸੀ ਕੋਈ ਨਾ ਕੋਈ ਆਪਾਤਕਾਲੀਨ ਸਮੱਸਿਆ ਸਾਡੇ ਪ੍ਰਸ਼ਾਸਨ ਤੇ ਜਾਂ ਸਾਡੇ ਸੰਗਰੂ ਵਾਸੀਆਂ ਜਾਂ ਦੇਸ਼ ਵਾਸੀਆਂ ਤੇ ਆਈ ਹੈ ਤੋਂ ਉਹਦੇ ਨਜਿੱਠਣ ਵਾਸਤੇ ਸਾਡਾ ਸਿਵਲ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਤੁਸੀਂ ਦੇਖਦੇ ਹੋ ਡਿਪਟੀ ਸਾਹਿਬ ਸਾਡੇ ਨਾਲ ਹੈ ਸੋ ਅਸੀਂ ਪੂਰੀ ਤਿਆਰੀ ਨਾਲ ਇੱਥੇ ਮੁਸਤੈਦ ਹੋ ਕੇ ਅਸੀਂ ਜਿਹੜੀ ਹੈਗੇ ਮੌਕ ਡਿਲ ਕਰਨ ਜਾ ਰਹੇ ਹਾਂ ਸੇ ਹੂਟਰ ਇਹ ਲੜੇ 22 ਹੂਟਰ ਇਹ ਸ਼ਹਿਰ ਚ ਅਲੱਗ ਅਲੱਗ ਥਾਵਾਂ ਤੇ বাজਾਈ ਜਾਣਗੇ ਇਹ ਸ਼ਹਿਰ ਚ ਅਲੱਗ ਅਲੱਗ ਥਾਵਾਂ ਤੇ বাজਾਈ ਜਾ ਰਹੇ ਆ ਦੋ ਤਰ੍ਹਾਂ ਦੇ ਹੂਟਰ ਇੱਕ ਰੈੱਡ ਹੂਟਰ ਵੱਜਦਾ ਰੈੱਡ ਸਾਇਰਨ ਹੁੰਦਾ ਇੱਕ ਜਦੋਂ ਹਾਲਾਤ ਨਾਰਮਲ ਹੋ ਜਾਣ ਤਾਂ ਉਹਨੂੰ ਗ੍ਰੀਨ ਸਾਇਰਨ ਜਾਂ ਗ੍ਰੀਨ ਹੂਟਰ ਕਿਹਾ ਜਾਂਦਾ ਸਰ ਕੋਈ ਸਪੀਕਰ ਵਗੈਰਾ ਵੀ ਲਗਾਏ ਨੇ ਕੰਬਿਆਂ ਤੇ ਉਸ ਹੱਬ ਨਾਲ ਕਾਫੀ ਰਹਿਣਗੇ ਸ਼ਹਿਰ ਸੰਗਰੂਰ ਲਈ ਕਿਉਂਕਿ ਇਹਦੀ ਆਵਾਜ਼ ਤਾਂ ਇੰਨੀ ਮਸਾ ਬਹੁਤ ਜੀ ਮੈਨੂੰ ਨਹੀਂ ਜੀ ਮੈਨੂੰ ਸਾਡੇ ਕੋਲ ਮੈਨੂਅਲ ਹੂਟਰ ਹੈ ਕਿਉਂਕਿ ਸਾਨੂੰ 1971 ਤੋਂ ਬਾਅਦ ਸਾਡ ਨੂੰ ਕਦੇ ਰੋਡ ਨਹੀਂ ਪਈ ਨਾ ਰੱਬ ਕਰੇ ਰੋ ਸੋ ਅਸੀਂ 4 ਹਟਰ ਹੋਰ ਮੰਗਾਇਆ ਸ਼ਹਿਰ ਚ ਵੱਖ-ਵੱਖ ਥਾਵਾਂ ਤੇ ਵਜਾਉਣ ਵਾਸਤੇ ਸਰ ਕੋਈ ਸਪੀਕਰ ਵਗੈਰਾ ਵੀ ਲਗਾਏਗੇ ਨਹੀਂ ਤਾਂ ਕਿ ਜਿਹੜੀ ਹਟਰ ਦੀ ਵਜ੍ਹਾ ਸਪੀਕਰਾਂ ਰਹੀ ਸ਼ਹਿਰ ਦੇ ਵਿੱਚ ਜਾ ਸਕੇ ਕੋਸ਼ਿਸ਼ ਕਰ ਰਹੇ ਜੀ ਐਂਪਫਾਈ ਕਰਕੇ ਅਸੀਂ ਲੋਕਾਂ ਰਹੀ ਤਾਂ ਕਿ ਮੈਸੇਜ ਵੱਧ ਤੋਂ ਹਟਰ ਦਾ ਮੈਸੇਜ ਭੇਜਿਆ ਜਾ ਸਕੇ ਸਰ ਕੀ ਲੱਗਦਾ ਕਿ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ ਪਿਛਲੇ ਦਿਨੀ ਭਾਰਤੀ ਆਰਮੀ ਦੇ ਵੱਲੋਂ ਕੀ ਇਹ ਜਵਾਬੀ ਕਾਰਵਾਈ ਦੇ ਸੰਬੰਧ ਦੇ ਵਿੱਚ ਸਾਰਾ ਕੁਝ ਕੀਤਾ ਜਾ ਰਿਹਾ ਹੈ ਦੇਖੋ ਇਹਦੇ ਬਾਰੇ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਤਾਂ ਅਸੀਂ ਕੋਈ ਕਮੈਂਟ ਕਰਨਾ ਉਚਿਤ ਨਹੀਂ ਸਮਝੀ ਭਾਰਤ ਸਰਕਾਰ ਦੇ ਜਿਹੜਾ ਇਹ ਬਲੈਕਆਊਟ ਰੱਖਿਆ ਗਿਆ ਉਹ ਕਿੰਨੇ ਸਮੇਂ ਲਈ ਹੈ ਤੇ ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਲੋਕਾਂ ਤੋਂ ਬਾਜ਼ਾਰ ਬੰਦ ਕਰਵਾਊਗਾ ਜਾਂ ਸਿਵਲ ਪ੍ਰਸ਼ਾਸਨ ਬੰਦ ਕਰਾਊਗਾ ਜਾਂ ਲੋਕ ਆਪਣੇ ਪੱਧਰ ਤੇ ਕਰਨਗੇ ਉਹਨਾਂ ਕੀ ਕਾਫੀ ਰਹੂਗਾ ਕੀ ਉਹਦੀ ਸਟ੍ਰੈਟਜੀ ਕੀ ਹੈ ਦੇਖੋ ਅਸੀਂ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਸਾਰੇ ਨਾਗਰਿਕਾਂ ਨੂੰ ਸਾਰੇ ਸੰਗਰੂ ਵਾਸੀਆਂ ਨੂੰ ਬੇਨਤੀ ਕਰਦੇ ਅਸੀਂ ਕੋਈ ਬਾਜ਼ਾਰ ਬੰਦ ਨਹੀਂ ਕਰਾਣੇ ਸਿਰਫ ਜਾਗਰੂਕ ਕਰਨਾ ਹੈ ਅਗਾਹ ਕਰਨਾ ਹੈ ਕੀ ਸਰਕਾਰ ਦਾ ਜਿਹੜਾ ਪ੍ਰਸ਼ਾਸਨ ਨਾਲ ਜਿਹੜਾ ਕੋਆਰਡੀਨੇਸ਼ਨ ਬਣੀ ਰਹੇ ਤੇ ਅਸੀਂ ਬਲੈਕਆਊਟ ਦੇ ਦੌਰਾਨ ਇਹੀ ਬੇਨਤੀ ਕਰਦੇ ਆ ਵੀ ਆਪਣੇ ਘਰਾਂ ਦੀਆਂ ਲਾਈਟਾਂ ਸਾਰੀਆਂ ਤਰ੍ਹਾਂ ਬੰਦ ਕੀਤੀਆਂ ਜਾਣ ਜਨਰੇਟਰ ਇਨਵਰਟਰ ਬੰਦ ਕੀਤੇ ਜਾਣ ਦੁਪਈਆ ਵਾਨ ਚਾਰ ਪਈਆ ਵਾਨ ਉਹਨਾਂ ਵੀ ਵਰਤੋਂ ਬਿਲਕੁਲ ਬੰਦ ਕੀਤੀ ਜਾਵੇ ਇਨ ਕੇਸ ਆਫ ਅਮਰਜੈਂਸੀ ਕੋਈ ਪੇਸ਼ੈਂਟ ਦਾ ਕ੍ਰਿਟੀਕਲ ਹੈ ਤਾਂ ਉਹਦੇ ਵਾਸਤੇ ਬਿਲਕੁਲ ਛੋਟ ਰਹੇਗੀ ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਧੱਕੇ ਨਾਲ ਕੋਈ ਬਜ਼ਾਰ ਜਾਂ ਦੁਕਾਨਾਂ ਜਾਂ ਘਰ ਨਹੀਂ ਬੰਦ ਕਰਾਇਆ ਜਾ ਰਿਹਾ ਜਿਹੜੀ ਮੌਕ ਡ੍ਰਿਲ ਹੈ ਇਹ ਕੱਲੇ ਸ਼ਹਿਰ ਲਈ ਹੈ ਜਾਂ ਪਿੰਡਾਂ ਦੇ ਲਈ ਵੀ ਦੇਖੋ ਜੀ ਇਹ ਸਾਰੇ ਜਦੋਂ ਕਿਤੇ ਰੱਬ ਨਾ ਕਰੇ ਕੋਈ ਐਮਰਜੈਂਸੀ ਆਫਾਤ ਕਲੀਨ ਸਮੱਸਿਆ ਆਦੀ ਹੈ ਤਾਂ ਕੱਲੇ ਸ਼ਹਿਰ ਨੂੰ ਦੇਖ ਕੇ ਜਾਂਦੀ ਨਾ ਪਿੰਡਾਂ ਦੇਖ ਜਾਂਦੀ ਹੈ ਇਹ ਕਿਤੇ ਆਣੀ ਤਾਂ ਸਾਰੇ ਕਿਤੇ ਆ ਸਕਦੇ ਪਿੰਡਾਂ ਦੇ ਵਿੱਚ ਕਿਵੇਂ ਬਚਾਵੋਗੇ ਇਸ ਨੂੰ ਪਿੰਡ ਕਿੰਨੀ ਬੜੀ ਘਟ ਹੈ ਪਿੰਡਾਂ ਵਾਸਤੇ ਵੀ ਜਿਹੜਾ ਇਹ ਅਸੀਂ ਜਿਹੜਾ ਹੈਗਾ ਸਿਸਟਮ ਜਿਹੜਾ ਮੌਕ ਡਲ ਦਾ ਸੀ ਫਿਰ ਸਿਸਟਮ ਅੱਗੇ ਲਾਗੂ ਕਰਨ ਜਾ ਰਹੇ ਹਾਂ ਸਰ ਮੌਕ ਡਲ ਟ੍ਰੇਨਿੰਗ ਹੈ ਜਿਹੜੀ ਸਮਝਦੇ ਨੇ ਕਿ ਆਮ ਲੋਕਾਂ ਨੂੰ ਦੇਣੀ ਚਾਹੀਦੀ ਸੀ ਕਿਉਂਕਿ ਜੇਕਰ ਜਿੰਨੇ ਕ ਨੂੰ ਦਿੱਤੀ ਹੈ ਟ੍ਰੇਨਿੰਗ ਇੰਨੇ ਕ ਕਾਫੀ ਨਹੀਂ ਹੈ ਕਿ ਲੜਕੀਆਂ ਅਸੀਂ ਅਸੀਂ ਪ੍ਰਿੰਟ মিডিਆ ਰਾਹੀਂ ਭਾਈਚਾਰੇ ਇਲੈਕਟ੍ਰੋਨਿਕ মিডিਆ ਭਾਈ ਥੋੜ ਸਾਰੇ ਪਿੰਡਾਂ ਦੇ ਸ਼ਹਿਰਾਂ ਦੇ ਤੁਸੀਂ ਵੀ ਸੁਣ ਰਹੇ ਹੋ ਦੇਖ ਰਹੇ ਹੋ ਇਹ ਜਿਹੜੀ ਮਾਡਲ ਕੀਤੀ ਜਾ ਰਹੀ ਸਿਰਫ ਪਬਲਿਕ ਦੇ ਔਰ ਸਾਰਿਆਂ ਦੇ ਹਿਤ ਵਾਸਤੇ ਕੀਤੀ ਜਾ ਰਹੀ ਠੀਕ ਹੈ ਜੀ ਹਾਂ ਹਾਂਜੀ ਹੁਣ ਕੀ ਰਹਿ ਗਿਆ ਪੂਰੀ ਤਰ੍ਹਾਂ ਦੀ ਬਸ ਸਾਰੇ ਥੱਲੇ ਗੱਲ ਕਰਾਂਗੇ ਜੀ ਡੀਸਪੀ ਸਾਹਿਬ ਕਿਸ ਤਰੀਕੇ ਦੀ ਮੌਕ ਦਿਲ ਕੀਤੀ ਜਾ ਰਹੀ ਹੈ ਕਿ ਲੋਕਾਂ ਨੂੰ ਕੀ ਅਵੇਅਰ ਕਰੋਗੇ ਪੁਲਿਸ ਪ੍ਰਸ਼ਾਸਨ ਦਾ ਕੀ ਰੋਲ ਰਿਹਾ ਹੈ ਤੇ ਸੰਗਰੂਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਜਿਸ ਤਰ੍ਹਾਂ ਆਪਾਂ ਦੇਖ ਹੀ ਰਹੇ ਹਾਂ ਜਿਸ ਤਰੀਕੇ ਦੇ ਹਾਲਾਤ ਪਾウダー ਤੇ ਚੱਲਦੇ ਨੇ ਉਹਨਾਂ ਦੇ ਚੱਲਦੇ ਰਹਿ ਰਹੇ ਆਮ ਸ਼ਹਿਰੀ ਨੂੰ ਆਮ ਨਾਗਰਿਕਾਂ ਨੂੰ ਅਵੇਅਰ ਕਰਨ ਵਾਸਤੇ ਕਿ ਉਹ ਪੈਨਿਕ ਨਾ ਹੋਣ ਸਿਵਲ ਐਡਮਿਨਿਸਟ੍ਰੇਸ਼ਨ ਪੂਰੀ ਤਰੀਕੇ ਨਾਲ ਤਿਆਰ ਹੈ ਇਨ ਕੇਸ ਕੋਈ ਉਸ ਤਰੀਕੇ ਦੀ ਸਿਚੁਏਸ਼ਨ ਆਉਂਦੀ ਹੈ ਤਾਂ ਕਿਸ ਤਰੀਕੇ ਨਾਲ ਰਿਸਪੌਂਡ ਕਰਨਾ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਵੱਖ-ਵੱਖ ਵਿਭਾਗਾਂ ਦੀ ਕਿਸ ਤਰੀਕੇ ਨਾਲ ਆਪਾਂ ਹੈਲਪ ਲੈ ਸਕਦੇ ਹਾਂ ਇੱਥੇ ਅੱਜ ਤੁਸੀਂ ਦੇਖ ਰਹੇ ਹੋ ਸਾਰੇ ਵਿਭਾਗਾਂ ਦੇ ਰਿਪਰੈਜ਼ੈਂਟੇਟਿਵ ਇੱਥੇ ਨੇ ਫਾਇਰ ਬ੍ਰਿਗੇਡ ਦੇ ਹੈਗੇ ਨੇ ਸਿਵਲ ਐਡਮਿਨਿਸਟ੍ਰੇਸ਼ਨ ਹੈ ਹੈਲਥ ਡਿਪਾਰਟਮੈਂਟ ਹੈ ਮੈਡੀਕਲ ਟੀਮਸ ਨੇ ਸਿਵਲ ਸਪਲਾਈਜ਼ ਦਾ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਸਾਰੇ ਪੂਰੇ ਤਿਆਰ ਨੇ ਤੇ ਜੇਕਰ ਕੋਈ ਇਸ ਤਰੀਕੇ ਦੀ ਲੋਡ ਪੈਂਦੀ ਹੈ ਵਿਦਨ ਨੋ ਟਾਈਮ ਅਸੀਂ ਆਪਣੀਆਂ ਸਰਵਿਸਾਂ ਤੇ ਸਰਪਲਿਸ ਦੀ ਨਬਰੀ ਵੀ ਬਧਾਈ ਗਈ ਹੈ ਜੋ ਉਸ ਚੀਜ਼ ਲਈ ਅਲਰਟ ਕਰਨੀ ਲੋਕਾਂ ਨੂੰ ਨਹੀਂ ਨਹੀਂ ਆਪਾਂ ਵਾਰਨ ਅਲਰਟ ਅਲਰਟ ਤੇ ਆ ਸਾਰਾ ਐਡਮਿਨਿਸਟ੍ਰੇਸ਼ਨ ਵਿਦਆਊਟ ਲੀਵ ਸਾਰੇ ਹਾਜ਼ਰ ਨੇ ਹਰ ਟਾਈਮ ਦਿਨ ਰਾਤ ਜਗਾ ਜਗਾ ਤੁਸੀਂ ਦੇਖਿਆ ਹੋਣਾ ਕਿ ਜਿੰਨੇ ਵੀ ਫੋਰਸ ਐ ਬਾਹਰੋਂ ਆਈ ਹੋਈ ਐ ਆਰਮਡ ਫੋਰਸੇਸ ਵੀ ਨੇ ਸਾਰੀਆਂ ਅਸੀਂ ਔਨ ਐਕਸ਼ਨ ਹਰ ਤਰ੍ਹਾਂ ਦਾ ਐਡਮਿਨਿਸਟ੍ਰੇਸ਼ਨ ਤਿਆਰ ਹੈ ਸਰ ਸੋਸ਼ਲ ਮੀਡੀਆ ਤੇ ਵੀ ਕੋਈ ਜਿਹੜੇ ਕੋਈ ਗਲਤ ਜਾਣਕਾਰੀ ਫੈਲਾ ਰਹੇ ਨੇ ਉਹਨਾਂ ਦੇ ਖਿਲਾਫ ਵੀ ਬਿਲਕੁਲ ਤੁਹਾਡਾ ਬਹੁਤ ਅੱਛਾ ਸਵਾਲ ਹੈ ਮੈਂ ਵੀ ਇਹਦੇ ਬਾਰੇ ਗੱਲ ਕਰਨੀ ਚਾਹ ਰਿਹਾ ਸੀਗਾ ਕਿ ਜੇਕਰ ਕੋਈ ਮਿਸ ਇਨਫਾਰਮੇਸ਼ਨ ਫੈਲਾਉਂਦਾ ਹੈ ਤੁਹਾਨੂੰ ਲੱਗਦਾ ਕਿ ਇਨਫਾਰਮੇਸ਼ਨ ਗਲਤ ਹੈ ਤਾਂ ਉਹਦੇ ਤੇ ਰਿਸਪੌਂਡ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਨਾਲ ਰਸਤਾ ਕਾਇਮ ਕਰੋ ਤਾਂ ਜਿਹੜਾ ਇਸ ਤਰੀਕੇ ਦੀ ਇਨਫਰਮੇਸ਼ਨ ਫਲਾਉਂਦਾ ਹੈ ਸਾਡੇ ਸੋਸ਼ਲ ਮੀਡੀਆ ਟੀਮ ਨੇ ਜਿਹੜੀਆਂ ਪੁਲਿਸ ਐਡਮਿਨਿਸਟ੍ਰੇਸ਼ਨ দিয়া ਔਨ ਵਾਚ ਨੇ ਅਸੀਂ ਉਹਦੇ ਤੇ ਇਮੀਡੀਏਟਲੀ ਐਕਸ਼ਨ ਕਰਾਂਗੇ ਜਿਹਦੇ ਨਾਲ ਕੋਈ ਪੈਨਿਕ ਕ੍ਰੀਏਟ ਹੋ ਸਕਦਾ ਹੈ ਜਾਂ ਹੋਰ ਹੋ ਸਕਦਾ ਕਿਸ ਤਰੀਕੇ ਦੀ ਸੋਸ਼ਲ ਇਨਫਰਮੇਸ਼ਨ ਨਾ ਕਰਨ ਜਿਹਦੇ ਤੇ ਤੁਹਾਡੇ ਨਾਲ ਰਾਬਤਾ ਕਰਨ ਲੋਕ ਕੋਈ ਨੰਬਰ ਇਹੋ ਜਿਹਾ ਜਾਰੀ ਕਰ ਰਹੇ ਹੋ ਕੋਈ ਐਸੀ ਗੱਲ ਸੋਸ਼ਲ ਮੀਡੀਆ ਤੇ ਫੈਲਾਉਣ ਜਿਹਦੇ ਨਾਲ ਦੇਸ਼ ਦੀ ਸੁਰੱਖਿਆ ਨੂੰ ਕੋਈ ਖਤਰਾ ਹੋ ਸਕਦਾ ਹੋਵੇ ਜਿਸ ਤਰ੍ਹਾਂ ਨਾਗਰਿਕਾਂ ਨੂੰ ਕੋਈ ਸਮੱਸਿਆ ਪੈਦਾ ਹੋ ਸਕਦੀ ਹੋਵੇ ਉਹਨਾਂ 'ਚ ਡਰ ਦਾ ਮਾਹੌਲ ਪੈਦਾ ਹੋ ਸਕਦਾ ਹੋਵੇ ਜਾਂ ਪੈਨਿਕ ਕ੍ਰੀਏਟ ਹੋ ਸਕਦਾ ਹੋਵੇ ਜੇਕਰ ਕੋਈ ਇਸ ਤਰੀਕੇ ਦੀ ਕੋਈ ਇਨਫੋਰਮੇਸ਼ਨ ਆਏਗੀ ਬਈ ਲੋਕਾਂ ਨੂੰ ਡਰ ਹੋ ਗਿਆ ਜੀ ਵੀ ਰਾਸ਼ਨ ਇਕੱਠਾ ਕਰ ਲਓ ਜੀ ਇਹ ਕਰ ਲਓ ਵੀ ਇਸ ਤਰੀਕੇ ਦੀ ਲੋਕਾਂ ਨੇ ਤਾਂ ਗੱਡੀਆਂ 'ਚ ਪੈਟਰੋਲ ਭਾਉਣੇ ਵੀ ਸ਼ੁਰੂ ਕਰ ਦਿੱਤੇ ਨਹੀਂ ਰਾਸ਼ਨ ਤੇ ਇੰਨੀ ਵੱਡੀ ਕੈਜ਼ੁਐਲਟੀ ਤੁਸੀਂ ਦੇਖਿਆ ਹੋਣਾ ਕਰੋਨਾ ਦੇ ਟਾਈਮ 'ਚ ਅਸੀਂ ਇਹਨੇ ਮੁੱਕਣ ਦਿੱਤਾ ਤੇ ਹੁਣ ਤੱਕ ਕਿੱਥੇ ਮੁੱਕਣ ਦੇਾਂਗੇ ਇਸ ਤਰੀਕੇ ਦੀ ਕੋਈ ਸਰਕਾਰ ਵੱਲੋਂ ਪੁਖਤਾ ਇੰਤਜ਼ਾਮ ਨੇ ਹਰ ਇੱਕ ਚੀਜ਼ ਦੇ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਜੇਕਰ ਕੋਈ ਹੋਲਡਿੰਗ ਕਰੇਗਾ ਗਲਤ ਪੈਟਰੋਲ ਡੀਜ਼ਲ ਜਾਂ ਕੋਈ ਇਸ ਤਰੀਕੇ ਦੀ ਜਮਾਕੋਰੀ ਕਰੇਗਾ ਉਹਦੇ ਖਿਲਾਫ ਸਖਤ ਕਾਰਵਾਈ ਜਿਹੜੀ ਅੱਜ ਦਾ ਬਲੈਕਆਊਟ ਹੈ ਉਹਦੇ ਚ ਪੁਲਿਸ ਦੀ ਭੂਮਿਕਾ ਕੀ ਰਹਿਣ ਵਾਲੀ ਲੋਕ ਆਪ ਮੁਹਾਰੇ ਬੰਦ ਕਰਨਗੇ ਜਾਂ ਫਿਰ ਪੁਲਿਸ ਵੱਲੋਂ ਕੋਈ ਪਰਵਾਇਆ ਜਾਵੇਗਾ ਬੰਦ ਜਾਂ ਕੁਝ ਪੁਲਿਸ ਐਡਮਿਨਿਸਟ੍ਰੇਸ਼ਨ ਦਾ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਰੋਲ ਹੁੰਦਾ ਹੈ ਕਿ ਜਿਹੜੀਆਂ ਵੀ ਸਰਕਾਰ ਦੀਆਂ ਗਾਈਡਲਾਈਨਸ ਨੇ ਉਹਨਾਂ ਨੂੰ ਖੂਬਹੂਰ ਲਾਗੂ ਕਰਵਾਉਣਾ ਤਾਂ ਸਾਡੀ ਸਾਰੇ ਨਾਗਰਿਕਾਂ ਨੂੰ ਬੇਨਤੀ ਹੈ ਕਿ ਜਦੋਂ ਬਲੈਕਆਊਟ ਦਾ ਸਾਇਰਨ ਵੱਜਦਾ ਹੈ ਬਲੈਕਆਊਟ ਦਾ ਆਪਾਂ ਨੂੰ ਟਾਈਮ ਮਿਲਦਾ ਹੈ ਆਪਾਂ ਉਹਨੂੰ 100% ਫਾਲੋ ਕਰਨਾ ਤਾਂ ਜੋ ਦੇੜਾ ਦੁਸ਼ਮਨ ਉਸ ਚੀਜ਼ ਦਾ ਲਾਭ ਨਾ ਲੈ ਸਕੇ ਮੈਂ ਉਮੀਦ ਕਰਦਾ ਕਿ ਸੰਗਰੂਰ ਸ਼ਹਿਰ ਦੇ ਨਾਗਰਿਕ ਇੰਨੇ ਕਿ ਜ਼ਿੰਮੇਵਾਰ ਜ਼ਰੂਰ ਨੇ ਉਸ ਚੀਜ਼ ਨੂੰ ਫਾਲੋ ਕਰਨਗੇ ਥੈਂਕ ਯੂ